ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬੁਕਰਮ ਦੇ ਪੀਸ ਤੇ ਗਲੇ ਦੀ ਕਟਿੰਗ ਕਰਨਾ ਦੱਸਾਂਗੇ। ਜਿਹੜਾ ਆਪਾਂ ਗਲਾ ਕਟਿੰਗ ਕਰਨਾ, ਯੂ ਸ਼ੇਪ ਦਾ ਕਟਿੰਗ ਕਰਾਂਗੇ। ਤੁਸੀਂ ਇਸ ਤਰੀਕੇ ਨਾਲ ਕੋਈ ਵੀ ਘਰੇ ਗਲਾ ਕਟਿੰਗ ਕਰ ਸਕਦੇ ਹੋ ਆਪਦੀ ਮਨਪਸੰਦ ਦਾ ਤੇ ਆਪਣੇ ਸੂਟ ਨੂੰ ਰੈਡੀ ਕਰ ਸਕਦੇ ਹੋ। ਜਿਹਦੇ ਵਾਸਤੇ ਕਿ ਆਪਾਂ ਬੁਕਰਮ ਲੰਬੀ 8 ਇੰਚ ਲਈ ਆ ਤੇ ਚੌੜੀ ਬੁਕਰਮ ਵੀ ਆਪਾਂ 8 ਇੰਚ ਲਈ ਆ। ਤੇ ਜਿਹੜਾ ਆਮ ਗਲਾ ਆਪਣੇ ਕੋਲ ਬਾਜ਼ਾਰ ਦਾ ਹੁੰਦਾ, ਉਹ 7 ਇੰਚ ਹੁੰਦਾ ਗਲਾ ਤੇ ਰੈਡੀ ਉਹ 6.5 ਰਹਿ ਜਾਂਦਾ, ਠੀਕ ਹੈ। ਤੇ ਆਪਾਂ ਵੀ 7 ਇੰਚ ਦਾ ਗਲਾ ਹੀ ਲੰਬਾ ਕਰਾਂਗੇ। ਤੇ ਦੇਖੋ, ਸਭ ਤੋਂ ਪਹਿਲਾਂ ਆਪਾਂ ਇਸ ਤਰੀਕੇ ਨਾਲ ਬੁਕਰਮ ਨੂੰ ਫੋਲਡ ਕਰ ਲੈਣਾ ਤੇ ਨੌਨ ਇਸ ਤਰੀਕੇ ਨਾਲ ਕਰੀਜ ਬਣਾ ਲਾਂਗੇ ਇੱਥੇ। ਇਸ ਤੋਂ ਬਾਅਦ ਆਪਾਂ 2.5 ਇੰਚ ਦਾ ਨਿਸ਼ਾਨ ਲਾਵਾਂਗੇ ਉੱਪਰ। ਜਿਹੜਾ ਆਪਣਾ ਗਲਾ ਹੁੰਦਾ 2.5 ਇੰਚ ਦਾ ਰੈਡੀ ਹੁੰਦਾ ਤੇ ਲੰਬਾ ਆਪਾਂ ਨਿਸ਼ਾਨ ਲਾਵਾਂਗੇ 7 ਇੰਚ ਦਾ। ਇੱਥੋਂ ਵੀ ਤੁਸੀਂ ਨਿਸ਼ਾਨ ਲਾਉਣਾ 2.5 ਇੰਚ ਦਾ। ਅਗਰ ਤੁਸੀਂ ਗਲਾ ਥੋੜਾ ਚੌੜਾ ਪਾਉਣਾ ਚਾਹੁੰਦੇ ਹੋ ਤਾਂ ਥੱਲੇ ਤੁਸੀਂ ਗਲੇ 2.5 ਇੰਚ ਦੀ ਥਾਂ ਤੇ 2.75 ਵੀ ਲੈ ਸਕਦੇ ਹੋ, 3 ਵੀ ਲੈ ਸਕਦੇ ਹੋ, ਬਟ ਉੱਪਰ ਤੁਸੀਂ 2.5 ਇੰਚ ਹੀ ਰੱਖਣਾ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਇੱਕ ਬਾਕਸ ਬਣਾ ਲਾਂਗੇ ਇਸ ਤਰ੍ਹਾਂ ਤੇ ਆਪਾਂ ਸ਼ੇਪ ਲਵਾਂਗੇ ਗੋਲ ਗਲੇ ਦੀ ਇੱਥੋਂ ਇਸ ਤਰੀਕੇ ਨਾਲ, ਇਸ ਤਰੀਕੇ ਨਾਲ, ਠੀਕ ਹੈ। ਤੇ ਇਹਨੂੰ ਆਪਾਂ ਕਟਿੰਗ ਕਰ ਦਿਆਂਗੇ। ਤੇ ਇਸ ਸ਼ੇਪ ਤੇ ਹੀ ਫਿਰ ਇਹਨੂੰ ਕਟਿੰਗ ਕਰ ਦਾਂਗੇ, ਜਿਹੜੀ ਸ਼ੇਪ ਆਪਾਂ ਆਹ ਵਾਲੀ ਪਹਿਲਾਂ ਕਟਿੰਗ ਕੀਤੀ ਆ। ਠੀਕ ਹੈ, ਦੇਖੋ ਆਪਣਾ ਗੋਲ ਗਲਾ ਕਿੰਨਾ ਸੋਹਣਾ ਰੈਡੀ ਹੋ ਗਿਆ, ਤੁਸੀਂ ਦੇਖ ਸਕਦੇ ਹੋ ਘਰੇ। ਤੁਸੀਂ ਇਸ ਤਰੀਕੇ ਨਾਲ ਆਪਦੇ ਗਲੇ ਦੀ ਕੋਈ ਵੀ ਸ਼ੇਪ ਰੈਡੀ ਕਰ ਸਕਦੇ ਹੋ ਤੇ ਗਲਾ ਇਸ ਤਰੀਕੇ ਨਾਲ ਕਟਿੰਗ ਕਰ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਆਪਾਂ ਵੀ ਸ਼ੇਪ ਗਲੇ ਦੀ ਕਟਿੰਗ ਕਰਕੇ ਦੱਸਾਂਗੇ। ਉੱਪਰੋਂ ਆਪਾਂ ਨਿਸ਼ਾਨ ਲਾਉਣਾ 2.5 ਇੰਚ ਦਾ, ਲੰਬਾ ਨਿਸ਼ਾਨ ਲਾਵਾਂਗੇ 7 ਇੰਚ ਦਾ। ਇੱਥੋਂ ਆਪਾਂ ਲਾਵਾਂਗੇ 3 ਇੰਚ, ਚੌੜਾ ਆਪਾਂ ਥੱਲੇ ਤੋਂ 3 ਇੰਚ ਲੈਣਾ ਤੇ ਇਸ ਨਿਸ਼ਾਨ ਨੂੰ ਇਸ ਤਰੀਕੇ ਨਾਲ ਮਿਲਾ ਦਿਆਂਗੇ, ਠੀਕ ਹੈ। ਤੇ ਹੁਣ ਆਪਾਂ ਇਹਦਾ ਵੀ ਸ਼ੇਪ ਦਾ ਗਲੇ ਦੀ ਕਟਿੰਗ ਕਰਨੀ ਆ। ਇੱਥੋਂ ਲਵਾਂਗੇ ਜਿਹੜਾ ਆਪਾਂ 2.5 ਇੰਚ ਦਾ ਨਿਸ਼ਾਨ ਤੇ ਇਸ ਨਿਸ਼ਾਨ ਨੂੰ ਇਸ ਤਰੀਕੇ ਨਾਲ ਮਿਲਾ ਦਾਂਗੇ ਇੱਥੇ।
ਠੀਕ ਹੈ, ਇਹ ਆਪਣਾ ਵੀ ਸ਼ੇਪ ਗਲਾ ਹੋ ਗਿਆ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਤੋਂ ਕਟਿੰਗ ਕਰ ਦਿਆਂਗੇ। ਠੀਕ ਹੈ, ਦੇਖੋ ਆਪਣਾ ਵੀ ਸ਼ੇਪ ਦਾ ਗਲਾ ਬਹੁਤ ਸੋਹਣਾ ਰੈਡੀ ਹੋ ਗਿਆ। ਤੁਸੀਂ ਇਸ ਤਰੀਕੇ ਨਾਲ ਬੁਕਰਮ ਦੇ ਪੀਸ ਤੋਂ ਕੋਈ ਵੀ ਸ਼ੇਪ ਗਲੇ ਦੀ ਕਟਿੰਗ ਕਰ ਸਕਦੇ ਹੋ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਤੇ ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।